ਦੋਨੇ ਭੈਣਾਂ ਰਲ ਕੇ ਲੋਕ ਸਭਾ ਵਿੱਚ ਬੀਬੀਆਂ ਦੀ ਆਵਾਜ਼, ਆਪਣੇ ਹਲਕੇ ਦੀ ਆਵਾਜ਼ ਬਣ ਕੇ ਉੱਭਰਾਂਗੇ। ਦੋ ਕਲਾਕਾਰ ਹੰਸਰਾਜ ਹੰਸ ਜੀ ਤੇ ਕਰਮਜੀਤ ਅਨਮੋਲ ਜੀ, ਉਹ ਆਪਣੀ ਡਿਊਟੀ ਕਰਨਗੇ, ਮੈਂ ਆਪਣੀ ਡਿਊਟੀ ਕਰੂੰਗੀ।
ਕੁਸ਼ਲਦੀਪ ਸਿੰਘ ਢਿੱਲੋਂ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ 9 ਵਿਧਾਨ ਸਭਾ ਹਲਕਿਆਂ ਦੀ ਕਮਾਂਡ ਇਹਨਾਂ ਕੋਲ ਹੀ ਹੈ। ਕਿ ਡਿੰਪਲ ਨਾਲ ਤੁਹਾਡੀ ਬਹੁਤ ਯਾਰੀ ਰਹੀ ਹੈ, ਡਿੰਪਲ ਵੀ ਕਿਤੇ ਨਾ ਕਿਤੇ ਕੱਲ੍ਹ ਉਹ ਨਾਰਾਜ਼ ਹੋ ਰਿਹਾ ਸੀਗਾ।
ਇਕੱਲੀ ਪਾਰਟੀ ਕਾਂਗਰਸ ਸੀ ਜਿਹਦੇ 6 ਉਮੀਦਵਾਰ ਸੀ, ਬਾਕੀ ਤਾਂ ਉਧਾਰੇ ਮੰਗਦੇ ਫਿਰਦੇ ਉਮੀਦਵਾਰ, ਪਰ ਸਾਰਿਆਂ ਨੂੰ ਮਨਾਵਾਂਗੇ, ਸਾਰੇ ਨਾਲ ਚੱਲਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਗੱਲ ਕਰੀਏ ਲੋਕ ਸਭਾ ਦੀ ਤਾਂ ਤਮਾਮ ਪਾਰਟੀਆਂ ਨੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਤਾਂ ਸਾਰੇ ਹੀ ਉਮੀਦਵਾਰ ਲਗਾਤਾਰ ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਨੇ ਤੇ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਮਹਿਲਾ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਹੈ, ਅਮਰਜੀਤ ਕੌਰ ਸਾਹੋਕੇ, ਤੇ ਅੱਜ ਉਹ ਵੀ ਅੱਜ ਬਾਬਾ ਫਰੀਦ ਪਹੁੰਚੇ ਨੇ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਤੋਂ ਤੁਹਾਨੂੰ ਮੌਕਾ ਮਿਲਿਆ।
ਜੀ, ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੀ ਹਾਂ, ਵਿਸ਼ੇਸ਼ ਤੌਰ ਤੇ ਸਾਡੇ ਫਰੀਦਕੋਟ ਦੇ ਜਿਹੜੀ ਧਰਤੀ ਤੇ ਮਹਾਂਪੁਰਸ਼ ਇਹ ਬਹੁਤ ਵੱਡੇ ਬਾਬਾ ਫਰੀਦ ਜੀ ਇੱਥੇ ਆਏ ਸੀ, ਇਹਨਾਂ ਦੀ ਧਰਤੀ ਹੈ। ਮੈਂ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੀ ਹਾਂ ਤੇ ਮੈਂ ਤਹਿ ਦਿਲੋਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੀ ਕਿ ਮੈਨੂੰ ਲੋਕ ਸਭਾ ਹਲਕਾ ਫਰੀਦਕੋਟ ਤੋਂ ਟਿਕਟ ਮਿਲੀ।
ਕਿਸ ਤਰੀਕੇ ਦਾ ਵਿਜ਼ਨ, ਕਿਸ ਤਰੀਕੇ ਦਾ ਸੋਚਿਆ ਹੈ?
ਵਿਜ਼ਨ ਤਾਂ ਜਿਹੜਾ ਅਸੀਂ ਆਪਣੇ ਬੀਬੀਆਂ ਵਾਸਤੇ, ਨੌਜਵਾਨ ਵੀਰਾਂ ਵਾਸਤੇ ਔਰ ਸਾਡੇ ਜਿਹੜੇ ਮੁਲਾਜ਼ਮ ਵੀਰ ਹੈ ਉਹਨਾਂ ਵਾਸਤੇ ਤੇ ਜਿਹੜਾ MSP ਕਿਸਾਨਾਂ ਵਾਸਤੇ, ਇਹ ਸਾਡੇ ਵਿਜ਼ਨ ਹੋਣਗੇ। ਸਾਡੇ ਜਿਹੜਾ ਵੋਟ ਮੰਗਣ ਵਾਸਤੇ ਅਸੀਂ ਇਹਨਾਂ ਚੀਜ਼ਾਂ ਨੂੰ ਲੋਕਾਂ ਅੱਗੇ ਲੈ ਕੇ ਜਾਵਾਂਗੇ।
ਕੁਝ ਤੁਹਾਡੇ ਹੋਰ ਵੀ ਆਗੂ ਸੀ, ਉਹ ਦਾਅਵੇਦਾਰੀ ਜਤਾ ਰਹੇ ਸੀਗੇ, ਉਹ ਖੁਸ਼ ਆ ਹੁਣ ਕਿਤੇ ਨਾ ਕਿਤੇ ਜਿਵੇਂ ਮਮਸਦੀ ਨੇ?
ਨਹੀਂ ਨਹੀਂ, ਬਹੁਤ ਵਧੀਆ। ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਕੰਗ੍ਰੈਚੁਲੇਸ਼ਨ ਕਿਹਾ ਔਰ ਕਿਹਾ ਕਿ ਮੇਰੀਆਂ ਦੋ ਬੇਟੀਆਂ ਪਹਿਲਾਂ ਹੈ ਤੇ ਤੀਜੀ ਤੂੰ ਹੈ, ਮੈਂ ਤੇਰੇ ਨਾਲ ਹੈ।
ਕਾਂਗਰਸ ਪਾਰਟੀ ਨੇ ਪਹਿਲ ਕੀਤੀ ਹੈ, ਦੋ ਮਹਿਲਾਵਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਕਿਵੇਂ ਲੱਗਦਾ?
ਬਹੁਤ ਖੁਸ਼ੀ ਹੋਈ ਹੈ। ਕਾਂਗਰਸ ਪਾਰਟੀ ਦਾ ਹਾਈ ਕਮਾਂਡ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੱਕ ਔਰਤ ਨੂੰ ਇਸ ਮਤਲਬ ਕਿ ਪਾਰਖੂ ਅੱਖ ਨਾਲ ਦੇਖਿਆ ਔਰ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਤਾਰਿਆ। ਇੱਕ ਮੇਰੀ ਛੋਟੀ ਭੈਣ ਹੁਸ਼ਿਆਰਪੁਰ ਤੋਂ ਗੋਮਰ, ਯਾਮਨੀ ਗੋਮਰ, ਉਹ ਵੀ ਮੇਰੀ ਛੋਟੀ ਭੈਣ ਆ, ਉਹ ਵੀ ਬਹੁਤ ਵਧੀਆ ਹੈਗੀ ਆ, ਉਹ ਜਿਹੜੀ ਹਲਕੇ 'ਚ ਵੱਧ ਚੜ੍ਹ ਕੇ ਸੇਵਾ ਕਰ ਰਹੀ ਹੈ। ਤੇ ਅਸੀਂ ਦੋਨੇ ਭੈਣਾਂ ਰਲ ਕੇ ਲੋਕ ਸਭਾ ਵਿੱਚ ਬੀਬੀਆਂ ਦੀ ਆਵਾਜ਼, ਆਪਣੇ ਹਲਕੇ ਦੀ ਆਵਾਜ਼ ਬਣ ਕੇ ਉੱਭਰਾਂਗੇ।
ਲੋਕਾਂ ਤੱਕ ਪਹੁੰਚ ਸਕੋਗੇ, ਕਿਉਂਕਿ ਕਾਂਗਰਸ ਪਾਰਟੀ ਨੇ ਸਭ ਤੋਂ ਬਾਅਦ ਦੇ ਵਿੱਚ ਅਨਾਉਂਸ ਕੀਤੀ ਹੈ ਟਿਕਟ। ਦੂਜੇ ਪਾਸੇ ਕਰਮਜੀਤ ਅਨਮੋਲ ਤਾਂ ਜਿਹੜਾ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਲੋਕ ਮਿਲਣੀ ਕਰ ਚੁੱਕੇ ਆ।
ਨਹੀਂ, ਇੰਨੀ ਵੀ ਲੇਟ ਨਹੀਂ ਹੋਈ ਟਿਕਟ।
ਔਰ ਜਿਹੜੇ ਤੁਸੀਂ ਕਿਹਾ ਵੀ ਦੋ ਕਲਾਕਾਰ ਹੰਸਰਾਜ ਹੰਸ ਜੀ ਤੇ ਕਰਮਜੀਤ ਅਨਮੋਲ ਜੀ, ਉਹ ਆਪਣੀ ਡਿਊਟੀ ਕਰਨਗੇ, ਮੈਂ ਆਪਣੀ ਡਿਊਟੀ ਕਰੂੰਗੀ, ਕੋਈ ਪ੍ਰੋਬਲਮ ਨਹੀਂ।
ਟੱਕਰ ਕਿਹਦੇ ਨਾਲ ਹੋਊਗੀ? ਦੋ ਕਲਾਕਾਰ ਆ ਤੁਹਾਡੇ ਸਾਹਮਣੇ।
ਮੇਰੀ ਟੱਕਰ ਤਾਂ ਮੇਰੇ ਆਪਣੇ ਨਾਲ ਹੀ ਆ। ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਚੱਲੂੰਗੀ। ਜਿੰਨੇ ਵੀ ਸਾਡੇ ਕਾਂਗਰਸ ਦੇ ਜਿਹੜੇ ਜੁਝਾਰੂ ਵਰਕਰ ਹੈ, ਅੱਜ ਜਿਹੜਾ ਉਹਨਾਂ ਦਾ ਮੈਂ ਮੀਟਿੰਗ 'ਚ ਜੋਸ਼ ਦੇਖਿਆ, ਬਾਬਾ ਫਰੀਦ ਜੀ ਦੇ ਅਸਥਾਨ ਤੇ ਮੈਂ ਖੜ ਕੇ ਵਾਅਦਾ ਕਰਦੀ ਹਾਂ ਕਿ ਉਹ ਸਾਰੇ ਰਲ ਮਿਲ ਕੇ ਮੈਨੂੰ ਲੋਕ ਸਭਾ 'ਚ ਪਹੁੰਚਾਉਣਗੇ ਔਰ ਮੈਂ ਇਸ ਲੋਕ ਸਭਾ ਹਲਕੇ ਦੇ ਸੇਵਾ ਕਰੂੰਗੀ ਔਰ ਜਿੰਨੇ ਵੀ ਸਾਡੇ ਕੰਮ ਪੈਂਡਿੰਗ ਹੈ ਉਹਨਾਂ ਨੂੰ ਪਹਿਲ ਦੇ ਆਧਾਰ।
ਫਰੀਦਕੋਟ ਦੀ ਧੀ ਦਾ ਤੇ ਉਹ ਸਹੁਰੇ ਵੀ ਤੁਹਾਡੇ ਇਸੇ ਲੋਕ ਸਭਾ ਹਲਕੇ ਦੇ ਵਿੱਚ ਹੀ ਹੈ, ਇਹਦਾ ਬੈਨੀਫਿਟ ਮਿਲੂ ਕਿਤੇ ਨਾ ਕਿਤੇ ਫਿਰ?
ਜੀ, ਬਹੁਤ ਮਿਲੂਗਾ ਕਿ ਇਹਦੇ 'ਚ ਸਹੁਰਿਆਂ 'ਚ ਵੀ ਪਰਿਵਾਰ ਹੁੰਦਾ ਤੇ ਪੇਕਿਆਂ 'ਚ ਵੀ ਪਰਿਵਾਰ ਹੁੰਦਾ। ਔਰ ਜਿਹੜਾ ਮੇਰਾ 30 ਸਾਲ ਦਾ ਸਹੁਰੇ ਪਰਿਵਾਰ ਵਿੱਚ ਜਿਹੜਾ ਮੇਰਾ ਐਕਸਪੀਰੀਅੰਸ ਹੈ, ਉਹ ਮੇਰੇ ਪਰਿਵਾਰ ਨੇ ਵੀ ਦੇਖਿਆ ਔਰ ਮੋਗੇ ਜ਼ਿਲ੍ਹੇ ਦੀ ਮੈਂ ਸੇਵਾ ਵੀ ਕੀਤੀ ਆ ਔਰ ਮੇਰੇ ਹਸਬੈਂਡ ਆ ਜਿਹੜੇ 20 ਸਾਲਾਂ ਤੋਂ ਉੱਥੇ ਸੇਵਾ ਕਰ ਰਹੇ ਆ ਮੋਗੇ ਜ਼ਿਲ੍ਹੇ ਦੀ। ਔਰ ਜਿਹੜਾ ਮੇਰਾ ਇਹ ਫਰੀਦਕੋਟ ਹੈ, ਇੱਥੇ ਦੀ ਮੈਂ ਜੰਮਪਲ ਆ, ਮੈਂ ਇੱਥੇ ਪੜ੍ਹੀ ਆ, ਨਹਿਰੂ ਸਟੇਡੀਅਮ 'ਚ ਖੇਡਦੀ ਰਹੀ ਆ, ਮੈਂ ਬਾਸਕਟਬਾਲ ਦੀ ਪਲੇਅਰ ਸੀ। ਔਰ ਮੈਂ ਜਦੋਂ ਆਉਣੀ ਆ, ਆਪਣਾ ਬਰਜਿੰਦਰਾ ਕਾਲਜ ਜਦੋਂ ਦੇਖਦੀ ਆ ਤੇ ਮਨ ਖੁਸ਼ ਹੋ ਜਾਂਦਾ। ਤੇ ਮੇਰੀ ਜਿਹੜੀ ਸਪੋਰਟ ਹੈ ਇਹ ਬਹੁਤ ਜ਼ਿਆਦਾ ਵਧੀਆ ਕਿ ਮੈਨੂੰ ਇਸ ਹਲਕੇ ਤੋਂ ਆਪਣੇ ਪੇਕੇ ਤੇ ਸਹੁਰੇ ਪਰਿਵਾਰ ਚੋਂ ਟਿਕਟ ਦਿੱਤੀ ਗਈ ਆ। ਇਸ ਹਲਕੇ ਨੂੰ ਬਹੁਤ ਵਧੀਆ ਜਿਹੜਾ ਉਹਨਾਂ।
ਟੀਚਰਾਂ ਦਾ ਪੂਰਾ ਸਾਥ ਮਿਲੂਗਾ ਕਿਉਂਕਿ ਉਹਨਾਂ ਦੇ ਧਰਨੇ ਲਾਉਣੇ ਪੈਂਦੇ।
ਨਹੀਂ, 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 ਟੀਚਰਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਸ ਹੈ ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗੀ ਔਰ ਸਾਰੇ ਮੇਰਾ ਵੱਧ ਚੜ੍ਹ ਕੇ ਸਾਥ ਦੇਣਗੇ, ਕਿਉਂਕਿ ਟੀਚਰ ਹੈ ਜਿਹੜੇ 2 ਸਾਲ ਉਹਨਾਂ ਨੇ ਦੇਖ ਚੁੱਕੇ ਆ ਬਦਲਾਅ ਦੀ ਜਿਹੜੀ ਸਰਕਾਰ ਹੈ ਪੰਜਾਬ ਦੀ, ਉਹਦੇ ਕਰਕੇ ਉਹ ਬਹੁਤ ਦੁਖੀ ਹੈ। 40,000 ਜਿਹੜੇ ਟੀਚਰ ਆ ਉਹਨਾਂ ਮੁਲਾਜ਼ਮ ਹੈ, ਉਹਨਾਂ ਨੂੰ ਕਿਹਾ ਸੀ ਕਿ ਨੌਕਰੀਆਂ ਦੇਵਾਂਗੇ ਔਰ ਹਾਲੇ ਤੱਕ ਕਿਸੇ ਨੂੰ ਜੁਆਇਨ ਨਹੀਂ ਕਰਾਇਆ ਗਿਆ, ਨਾ ਹੀ ਕੋਈ, ਉਹ ਇੱਕ ਸਿਰਫ ਝੂਠਾ ਪਲੰਦਾ ਹੈ।
ਪੰਜਾਬ ਕਾਂਗਰਸ ਦੇ ਜਿਹੜੇ ਮੀਤ ਪ੍ਰਧਾਨ ਨੇ, ਇੱਕ ਮਿੰਟ ਜੀ, ਤੇ ਕੁਸ਼ਲਦੀਪ ਸਿੰਘ ਢਿੱਲੋਂ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ 9 ਵਿਧਾਨ ਸਭਾ ਹਲਕਿਆਂ ਦੀ ਕਮਾਂਡ ਇਹਨਾਂ ਕੋਲ ਹੀ ਹੈ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਅੱਜ ਬਾਬਾ ਫਰੀਦ ਆਏ ਹੋ?
ਅੱਜ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਪਰਮਾਤਮਾ ਕਿਰਪਾ ਕਰੇ, ਬੀਬੀ ਨੂੰ ਜਿੱਤ ਬਖਸ਼ੇ। ਸਾਡੇ ਫਰੀਦਕੋਟ ਦੀ ਧੀ ਹੈ, ਪਰਮਾਤਮਾ ਦੇ ਸਿਰ ਤੇ ਹੱਥ ਰੱਖੇ ਤੇ ਬਾਅਦ ਜਿੱਤਣ ਤੋਂ ਬਾਅਦ ਲੋਕਾਂ ਦੀ ਤਗੜੇ ਹੋ ਕੇ ਸੇਵਾ ਕਰੇ।
ਜਿਹੜੇ ਦਾਅਵੇਦਾਰੀ ਠੋਕ ਰਹੇ ਸੀਗੇ ਉਹ ਕਿਤੇ ਨਾ ਕਿਤੇ ਨਾਰਾਜ਼ ਹੈ ਕਿਉਂਕਿ ਡਿੰਪਲ ਨਾਲ ਤੁਹਾਡੀ ਬਹੁਤ ਯਾਰੀ ਰਹੀ ਹੈ। ਡਿੰਪਲ ਵੀ ਕਿਤੇ ਨਾ ਕਿਤੇ ਕੱਲ੍ਹ ਉਹ ਨਾਰਾਜ਼ ਹੋ ਰਿਹਾ ਸੀਗਾ।
ਬਿਲਕੁਲ ਨਾਰਾਜ਼ਗੀ, ਜਦੋਂ ਟਿਕਟ ਨਾ ਮਿਲੇ। ਸਾਡੇ ਇਕੱਲੀ ਪਾਰਟੀ ਕਾਂਗਰਸ ਸੀ ਜਿਹਦੇ 6 ਉਮੀਦਵਾਰ ਸੀ, ਬਾਕੀ ਤਾਂ ਆਧਾਰੇ ਮੰਗਦੇ ਫਿਰਦੇ ਉਮੀਦਵਾਰ, ਪਰ ਸਾਰਿਆਂ ਨੂੰ ਮਨਾਵਾਂਗੇ, ਸਾਰੇ ਨਾਲ ਚੱਲਣਗੇ, ਸਾਰੇ ਨਾਲ ਚੱਲਣ।
ਨਾਲ ਚੱਲੂਗਾ ਨਾ ਡਿੰਪਲ? ਟੱਕਰ ਕਿਹਦੇ ਨਾਲ ਫਿਰ?
ਮੈਂ ਸਮਝਦਾ ਕਿ ਪਰਮਾਤਮਾ ਦੀ ਇੰਨੀ ਕਿਰਪਾ ਹੈ ਕਿ ਪਰਮਾਤਮਾ ਨੇ ਇਕੱਲਿਆਂ ਨੂੰ ਬਹੁਤ ਵੱਡੀ ਜਿੱਤ ਦਵਾਉਣੀ ਹੈ।
Thank you very much. ਤਾਂ ਅੱਜ ਜਿਹੜਾ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਤਾਂ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਨਤਮਸਤਕ ਹੋਣ ਪਹੁੰਚੇ ਨੇ। ਪਹਿਲਾਂ ਤਾਜ ਪੈਲਸ ਦੇ ਵਿੱਚ ਇਹਨਾਂ ਵੱਲੋਂ ਮੀਟਿੰਗ ਕੀਤੀ ਗਈ ਹੈ, ਤਾਂ ਹੁਣ ਇੱਥੇ ਪਹੁੰਚੇ ਨੇ। ਤਮਾਮ ਜਿਹੜੇ ਵਿਧਾਨ ਸਭਾ ਹਲਕਿਆਂ ਦੇ ਸਾਬਕਾ ਐਮਐਲਏ ਜਾਂ ਇੰਚਾਰਜ ਨੇ, ਉਹ ਵੀ ਇੱਥੇ ਮੌਜੂਦ ਨੇ। ਤਾਂ ਇਹਨਾਂ ਨੇ ਕਿਹਾ ਕਿ ਸਭ ਤੋਂ ਵੱਡੀ ਲੀਡ ਦੇ ਨਾਲ ਇੱਥੋਂ ਜਿੱਤ ਅਸੀਂ ਹਾਸਲ ਕਰਾਂਗੇ। ਤਾਂ ਦੇਖਦੇ ਹਾਂ ਹੁਣ Faridkot Lok Sabha ਹਲਕੇ ਤੋਂ ਕਿਹੜੀ ਪਾਰਟੀ ਦਾ ਉਮੀਦਵਾਰ ਜਿਹੜਾ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚਦਾ ਹੈ। ਗੁਰਜੀਤ ਸਿੰਘ ਰਮਾਣਾ, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।